ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਪਹੁੰਚੇ ਹੋਏ ਸੀ ਭਰਾ ਮੇਰੇ ਤਲਵੰਡੀ ਸਾਬੋ ਅਵਤਾਰ ਬਾਈ ਕੋਲੇ। ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਭਰਾ ਮੇਰੇ, ਇੱਕ ਆਈਸ਼ਰ, ਇੱਕ ਮਹਿੰਦਰਾ ਤੇ ਇੱਕ ਹੈਗਾ ਮੈਸੀ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਹੋਰ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਰਾ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਤੇ ਆਪਣੇ ਮਹਿੰਦਰਾ ਬਾਰੇ ਦੱਸੋ ਜੀ।
ਇਹ ਮਹਿੰਦਰਾ ਜੀ ਆਪਣੇ ਕੋਲ ਹੈਗਾ 255, ਮਗਰਲੇ ਟਾਇਰ ਨਵੇਂ ਆ ਜੇਕੇ ਦੇ।
ਅੱਛਾ ਜੀ।
ਮੂਹਰਲੇ ਟਾਇਰ ਹੈਗੇ 70 ਪੈਸੇ।
70 ਪੈਸੇ ਹੈਗੇ ਹਨਾ ਜੀ?
ਹਾਂਜੀ, ਮਗਰਲੇ ਨਵੀਂ ਜੋੜੀ ਹੈ।
ਮਗਰਲੇ ਤਾਂ ਨਵੇਂ ਹੀ ਹੈ ਨਾ ਜੀ?
ਹਾਂਜੀ ਹਾਂ।
ਹਾਂ, ਪੂਰਾ ਪੂਰਾ ਸੋਹਣਾ।
ਲੱਗੇ ਹੋਏ ਆ।
ਹਾਂਜੀ, ਇੰਜਨ ਗੇਅਰ ਦਾ ਕਿਵੇਂ ਜੀ?
ਬਾਈ ਵਧੀਆ, ਵਾਹ ਕੇ ਭਾਵੇਂ ਲੈ ਜਾਣਾ।
ਅੱਛਾ ਜੀ, ਓਕੇ ਆ ਜਮਾ।
ਹਾਂਜੀ ਹਾਂ।
ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਸੁੱਕਾ ਟਰੈਕਟਰ ਆ ਜਮਾ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦੇਣਾ। ਇਹ ਪੰਜਾਬ ਨੰਬਰ ਆ ਜੀ?
ਨਹੀਂ, ਹਰਿਆਣਾ ਨੰਬਰ।
ਹਰਿਆਣਾ ਨੰਬਰ ਆ ਭਰਾ ਮੇਰੇ। ਪੂਰਾ ਘੈਂਟ ਟਰੈਕਟਰ ਆ। ਤੇ ਆਹ ਦੇਖ ਲਓ, ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦੇਣਾ। ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਮਿਲੂਗਾ ਨਾ ਜੀ?
ਹਾਂਜੀ ਹਾਂ ਜੀ।
ਸਾਰਾ ਕੁਝ ਬਾਈ ਕਹਿੰਦਾ ਪੂਰਾ। ਤੇ ਕਾਗਜ਼ ਪੱਤਰ ਜ਼ਿੰਮੇਵਾਰੀ ਹੈ?
ਦੇਵਾਂਗੇ ਜੀ, ਹਾਂ, ਜ਼ਿੰਮੇਵਾਰੀ ਹੈ ਸਾਡੀ।
ਠੀਕ ਆ ਜੀ। ਤੇ ਮਾਡਲ ਕਿਹੜਾ ਜੀ ਇਹ?
ਇਹ 90 ਜੀ।
90 ਮਾਡਲ ਆ। ਇਹ ਤੇ ਲੋਨ ਫਾਈਨੈਂਸ ਤਾਂ ਨਹੀਂ ਹੋਣਾ ਜੀ, ਹਨਾ?
ਨਹੀਂ ਨਹੀਂ, ਕੋਈ ਕਲੀਅਰ ਦੇਵਾਂਗੇ ਜੀ ਟਰੈਕਟਰ।
ਠੀਕ ਹੈ ਜੀ, ਲੋਨ ਫਾਈਨੈਂਸ ਨਹੀਂ ਇਹ ਤੇ ਭਰਾ ਮੇਰੇ ਹੁੰਦਾ। ਤੇ ਆਪਣੇ ਕਿੰਨੀ ਡਿਮਾਂਡ ਆ ਜੀ?
1.28 ਜੀ।
1,28,000 ਡਿਮਾਂਡ ਆ। ਕਿੰਨੇ ਦਾ ਛੱਡ ਦਾਂਗੇ ਜੀ?
1,20,000 ਰੁਪਏ ਦਾ ਜੀ।
1,20,000 ਦਾ ਦੇ ਦਾਂਗੇ।
ਹਾਂ ਜੀ।
ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ ਮਹਿੰਦਰਾ। ਤੇ ਬਾਈ ਕਹਿੰਦਾ ਭਾਵੇਂ ਵਾਹ ਕੇ ਲੈ ਜਾਓ, ਡੰਡਾ, ਫੱਟੀ, ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਕਾਗਜ਼ ਪੱਤਰਾਂ ਦੀ ਬਾਈ ਕਹਿੰਦਾ ਮੇਰੀ ਫੁੱਲ ਗਾਰੰਟੀ ਆ ਭਰਾ ਮੇਰੇ। ਤੇ ਟਾਇਰ ਤੁਹਾਡੇ ਸਾਹਮਣੇ ਆ, ਮਗਰਲੇ ਨਵੇਂ ਆ, ਮੂਹਰਲੇ ਬਾਈ ਕਹਿੰਦਾ 70 ਕੁ ਪੈਸੇ ਹੈਗੇ ਆ। ਬੈਂਪਰ ਬੂੰਪਰ ਪੂਰਾ ਲੱਗਿਆ। ਪੰਜਾਬ ਹਰਿਆਣਾ ਨੰਬਰ ਹੈ ਨਾ ਜੀ?
ਹਰਿਆਣਾ ਜੀ।
ਹਰਿਆਣਾ ਨੰਬਰ ਹੈ ਭਰਾ ਮੇਰੇ। ਤੇ ਅੱਗੇ ਬਾਈ ਕੋਲ ਹੈਗਾ ਆਸਾ। ਤੇ ਬਾਈ ਕੋਲ ਬੈਂਪਰ ਬੂੰਪਰ ਦੇਖੋ ਯਾਰ, ਪੂਰਾ ਘੈਂਟ ਲੱਗਿਆ ਹੋਇਆ। ਤੇ ਆ ਡਿੱਕ ਡੁੱਕ ਬਾਈ ਵਿੱਚ ਹੀ ਹੈ?
ਵਿੱਚ ਹੀ ਦੇਵਾਂਗੇ ਜੀ।
ਬਾਈ ਕਹਿੰਦਾ ਵਿੱਚ ਹੀ ਡਿੱਕ ਦੇਵਾਂਗੇ, ਡਿੱਕ ਲੱਗਿਆ ਹੋਇਆ ਭਰਾ ਮੇਰੇ। ਛਤਰੀ ਸੁਤਰੀ ਜਮਾਂ ਨਵੀਂ ਆ, ਨਵੀਂ ਮੜੀ ਹੋਈ ਆ। ਟਾਇਰ ਕਿੰਨੇ ਕਾ ਜੀ ਮੂਹਰਲੇ?
ਮੂਹਰਲੇ ਹੈਗੇ 60 ਪੈਸੇ।
60 ਕੁ ਪੈਸੇ ਹਨਾ ਜੀ। ਮਗਰਲੇ ਜੀ?
ਮਗਰਲੇ ਨਵੇਂ।
ਮਗਰਲੇ ਨਵੇਂ ਵਰਗੀ ਹੈ ਹਨਾ ਜੀ। ਹਾਂਜੀ। ਤੇ ਕਿਸੇ ਪਾਸੋਂ ਭਰਾ ਮੇਰੇ ਝਰੀਟ ਨਹੀਂ ਲੱਗੀ, ਪੂਰਾ ਘੈਂਟ ਟਰੈਕਟਰ ਹੈ ਵੀ। ਚਾਰ ਚਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਨੇ ਆ। ਆ ਵੇਖੋ, ਘੈਂਟ ਟਰੈਕਟਰ ਆ ਯਾਰ, ਆਈਸ਼ਰ ਹੈ ਟਰੈਕਟਰ ਆ, ਪੂਰਾ ਘੈਂਟ ਆ। ਇਹ ਪੰਜਾਬ ਨੰਬਰ ਹੈ ਕਿ ਹਰਿਆਣਾ ਜੀ?
ਇਹ ਪੰਜਾਬ ਬਠਿੰਡਾ।
ਪੰਜਾਬ ਨੰਬਰ ਬਠਿੰਡਾ ਜੀ, ਬਠਿੰਡਾ ਨੰਬਰ ਆ। ਤੇ ਕਿਹੜਾ ਮਾਡਲ ਆ ਜੀ ਇਹ?
20 ਮਾਡਲ ਜੀ।
20 ਮਾਡਲ ਆ। ਤੇ ਇਹਦੀ ਡਿਮਾਂਡ ਕਿੰਨੀ ਹੈ ਜੀ?
260 ਜੀ।
2,60,000। ਕਿੰਨੇ ਦਾ ਛੱਡ ਦਾਂਗੇ ਜੀ ਆਪਾਂ?
40 ਦਾ ਦੇ ਦਾਂਗੇ।
2,40,000 ਦਾ। ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂਗਾ ਬਾਈ ਕਹਿੰਦਾ। ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਬਾਈ ਨਾਲ ਕਰ ਲਿਓ ਕਾਲ। ਤੇ ਅੱਗੇ ਦਿਖਾਉਂਦੇ ਤੁਹਾਨੂੰ ਮੈਸੀ, ਪੂਰਾ ਸੋਹਣਾ ਮੈਸੀ ਆ ਨਾ ਜੀ?
ਹਾਂਜੀ ਹਾਂਜੀ, 2001 ਮਾਡਲ।
2001 ਮਾਡਲ ਆ ਭਰਾ ਮੇਰੇ, ਕੋਕਾ ਪੀਸ ਆ, ਕਿਸੇ ਪਾਸੇ ਨਾ ਜਮਾ ਤੌਕਾ ਵੀ ਨਹੀਂ ਛੱਡਦਾ।
Double clutch.
Double clutch ਹੈ ਜੀ?
ਹਾਂਜੀ।
ਡਬਲ ਕਲੱਚ ਆ। ਇੱਧਰ ਆ ਜੀ। ਤੇ ਟਾਇਰ ਕਿੰਨੇ ਕਾ ਜੀ?
ਮੂਹਰਲੇ ਟਾਇਰ ਨਵੇਂ ਜੀ।
ਹਾਂਜੀ।
ਮਗਰਲੇ ਟਾਇਰ ਹੈਗੇ ਆ 80 ਪੈਸੇ ਜੀ।
ਮਗਰਲੇ ਕਿੰਨੇ ਕਾ ਜੀ?
80 ਪੈਸੇ ਜੀ।
80 ਪੈਸੇ।
ਹਾਂ, MRF ਦੇ ਮਗਰਲੇ ਜੀ।
MRF ਦੇ।
ਛੀ ਝੀਰੀ ਹੈ, ਡਬਲ ਕਲੱਚ ਹੈ ਜੀ।
ਸੀ ਝੀਰੀ ਆ ਭਰਾ ਮੇਰੇ, ਡਬਲ ਕਲੱਚ ਆ, ਡੰਡਾ, ਫੱਟੀ, ਛਤਰੀ ਤੁਹਾਨੂੰ ਸਾਰਾ ਕੁਝ ਨਾਲ ਮਿਲੂਗਾ। ਪੂਰਾ ਘੈਂਟ ਟਰੈਕਟਰ ਆ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਆਹ ਵੇਖੋ, ਕਿਸੇ ਪਾਸੇ ਭਰਾ ਮੇਰੇ ਤਬਕਾ ਨਹੀਂ ਛੱਡਦਾ। ਬ੍ਰੇਕ ਜੇ ਦੇਖੋ ਯਾਰ ਇਹਦੇ ਕਿਵੇਂ ਆ। ਘੈਂਟ ਟਰੈਕਟਰ। ਇਹ ਪੰਜਾਬ ਨੰਬਰ ਹੈ ਜੀ?
ਇਹ ਵੀ ਹਰਿਆਣਾ ਨੂੰ।
ਹਰਿਆਣਾ ਨੰਬਰ ਆ। ਤੇ ਕਿਹੜਾ ਮਾਡਲ ਦੱਸਿਆ ਜੀ?
2001 ਮਾਡਲ ਜੀ।
2001 ਮਾਡਲ। ਤੇ ਕਿੰਨੇ ਦਾ ਛੱਡ ਦਾਂਗੇ ਆਪਾਂ, ਕਿੰਨੀ ਡਿਮਾਂਡ ਆ ਜੀ?
ਇਹ 2,24,000 ਹੈ ਜੀ, 15 ਦੇ ਦੇ ਦਾਂਗੇ।
2,24,000 ਡਿਮਾਂਡ ਆ, 2,15,000 ਦੇ ਦੇ ਦਾਂਗੇ ਨਾ ਜੀ।
ਹਾਂ ਜੀ ਹਾਂ।
ਤੇ ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਦੇਖੋ ਘੈਂਟ ਗੱਲਬਾਤ ਆ ਯਾਰ। ਡੰਡਾ, ਫੱਟੀ, ਛਤਰੀ ਬਾਈ ਕਹਿੰਦਾ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਕਾਗਜ਼ ਪੱਤਰਾਂ ਦੀ ਬਾਈ ਕਹਿੰਦਾ ਮੇਰੀ ਜ਼ਿੰਮੇਵਾਰੀ ਆ। ਮੈਸੀ ਹੈਗਾ ਇਹ 241 DI। ਤੇ ਅੱਗੇ ਆ ਗਈ ਟਰਾਲੀ ਜੀ।
ਟਰਾਲੀ ਜੀ।
ਅੱਗੇ ਆ ਗਈ ਭਰਾ ਮੇਰੇ ਟਰਾਲੀ। ਬਾਈ ਕਹਿੰਦਾ ਆਪਾਂ ਟਰਾਲੀ ਵੀ ਸੇਲ ਕਰਨੀ ਆ। ਇਹ ਕੈ ਫੁੱਟੀ ਬਾੜ ਆ ਜੀ?
2.25 ਜੀ।
2.25 ਫੁੱਟੀ।
11 6।
11 11 6 ਦੀ ਹੈ, 11 ਫੁੱਟੀ ਆ ਭਰਾ ਮੇਰੇ। ਤੇ ਆ ਚੈਨਰ ਚੂਨਰ ਜੀ?
ਹਾਂ, ਚੈਨਲ ਦੇ 8 ਇੰਚੀ ਨੇ ਜੀ।
ਠੀਕ ਆ ਜੀ। ਤੇ ਇਹਦੀ ਡਿਮਾਂਡ ਹੈਗੀ ਆ 1,16,000 ਹੈ ਨਾ ਜੀ?
16,000। ਹਾਂ ਜੀ ਹਾਂ।
ਕਿੰਨੇ ਦੀ ਛੱਡ ਦਾਂਗੇ ਜੀ ਆਪਾਂ?
1,10,000।
1,10,000 ਦੀ।
ਹਾਂ ਜੀ ਹਾਂ।
ਤੇ ਆਪਣਾ ਨੰਬਰ ਬੋਲ ਦਿਓ ਜੀ।
ਆਪਣਾ ਨੰਬਰ ਹੈਗਾ ਭਰਾ ਜੀ 94171 ਜੀ 70935 ਜੀ।
ਹਾਂਜੀ। ਠੀਕ ਹੈ ਜੀ। ਓਕੇ ਭਰਾ, ਵੀਡੀਓ ਚੰਗੀ ਲੱਗੀ ਤੇ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ।